ਹਰਪ੍ਰੀਤ, ਆ ਜਾ ਪੁੱਤ, ਛੱਡ ਆਵਾਂ ਤੈਨੂੰ, ਫਿਰ ਮੈਂ ਮੁੜ ਕੇ ਵੀ ਆਉਣਾ।
ਚਲੋ ਡੈਡੀ।
ਹੋਰ ਆ ਜਾ।
ਚਲੋ।
ਹੋ ਗਏ ਤਿਆਰ?
ਹਾਂਜੀ।
ਚੱਲ ਜਾਇਓ ਫਿਰ। ਤੇਰੀ ਉਹ ਸਹੇਲੀ ਨਹੀਂ ਦੀਂਹਦੀ ਹੈਗੀ ਕਈ ਦਿਨਾਂ ਤੋਂ, ਤੇਰੇ ਨਾਲ ਜਾਂਦੀ ਨਹੀਂ ਹੁਣ?
ਮੰਮੀ, ਮੈਂ ਨਾ ਹੁਣ ਉਹਦੇ ਨਾਲ ਜ਼ਿਆਦਾ ਘੁੰਮਦੀ ਫਿਰਦੀ ਨਹੀਂ ਹੈਗੀ ਤੇ ਕਾਲਜ ਵੀ ਹੁਣ ਮੈਂ ਉਹਨੂੰ ਨਾਲ ਨਹੀਂ ਲੈ ਕੇ ਜਾਂਦੀ।
ਉਹ ਕਾਹਤੋਂ?
ਮੰਮੀ, ਉਹਦੇ ਨਾਲ ਨਾ ਮੇਰੀ ਪਰਸਨੈਲਿਟੀ ਡਾਊਨ ਹੁੰਦੀ ਹੈ।
ਦੱਸ, ਪਹਿਲਾਂ ਤਾਂ ਚੰਗੀ ਭਲੀ ਜਾਂਦੀ ਸੀ, ਹੁਣ ਜਿੱਦਣ ਦੀ ਗੱਡੀ ਲਈ ਆ, ਹੁਣ ਤੇਰੀ ਪਰਸਨੈਲਿਟੀ ਡਾਊਨ ਹੋ ਗਈ।
ਮੰਮੀ ਦੇਖੋ, ਉਹ ਆਟੋ ਤੇ ਆਉਂਦੀ ਹੈ, ਇੱਥੋਂ ਤੱਕ ਕਿ ਉਹ ਤਾਂ ਸੋਹਣੀ ਵੀ ਨਹੀਂ ਹੈਗੀ, ਉਹਦਾ ਰੰਗ ਵੀ ਪੱਕਾ ਹੈ ਤੇ ਮੰਮੀ, ਉਹ ਤਾਂ ਹੈਗੀ ਵੀ ਗਰੀਬ ਘਰੋਂ ਹੈ।
ਪੁੱਤ, ਇਹ ਤਾਂ ਤੇਰੀ ਬਹੁਤ ਬੜੀ ਗਲਤੀ ਹੈ ਜਿਹੜਾ ਤੂੰ ਉਹ ਗੱਡੀ ਦਵਾਤੀ ਰੱਬ ਨੇ, ਇਹਦਾ ਹੀ ਤੂੰ ਗੁਮਾਨ ਕਰ ਬੈਠੀ, ਹੁਸਨ ਦਾ ਗੁਮਾਨ ਹੋ ਗਿਆ ਤੈਨੂੰ। ਇਹ ਦੋਨੇ ਚੀਜ਼ਾਂ ਸਾਰੀ ਉਮਰ ਨਹੀਂ ਬੰਦੇ ਕੋਲ ਰਹਿੰਦੀਆਂ, ਨਾ ਪੈਸਾ ਸਾਰੀ ਉਮਰ ਬੰਦੇ ਕੋਲ ਰਹਿੰਦਾ, ਨਾ ਹੁਸਨ ਸਾਰੀ ਉਮਰ ਰਹਿੰਦਾ। ਤੇ ਚੰਗੇ ਫਰੈਂਡ ਜੇ ਜ਼ਿੰਦਗੀ 'ਚ ਇੱਕ ਵਾਰ ਚਲੇ ਜਾਣ, ਮੁੜ ਕੇ ਨਹੀਂ ਵਾਪਸ ਆਉਂਦੇ, ਸਮਝ ਗਈ ਨਾ?
ਠੀਕ ਹੈ ਮੰਮੀ, ਮੈਂ ਹੁਣੇ ਉਹਨੂੰ ਫੋਨ ਕਰਦੀ ਹਾਂ ਤੇ ਉਹਨੂੰ ਨਾਲ ਹੀ ਲੈ ਕੇ ਜਾਊਂਗੀ।
ਹਾਂ, ਠੀਕ ਹੈ ਪੁੱਤ, ਕਰ ਉਹਨੂੰ ਫੋਨ ਕਰ।